ਅ, ਇਹ Honourable guidance of C M Punjab ਦੇ ਅੰਡਰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ, ਜਿਹਦੇ ਵਿੱਚ ਕਿ ਮੈਂਟਰਸ਼ਿਪ ਪ੍ਰੋਗਰਾਮ ਇੱਕ ਐਸਟੈਬਲਿਸ਼ ਕੀਤਾ ਹੈ, ਤਾਂ ਕਿ various officers in their own capacities, I A S officers ਹੋ ਗਏ, ਆਈਪੀਐਸ ਆਫੀਸਰਸ ਦੀ ਇੱਕ ਲਿਸਟ ਸਰਕੂਲੇਟ ਹੋਈ ਹੈ, ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ, ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ, not on the administrative ground but ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ, ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ, ਕਿ ਕਿਵੇਂ ਅਸੀਂ ਸਟੈਡਫਾਸਟ, ਕਿਵੇਂ ਆਪਾਂ ਪੁਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟ੍ਰਕਚਰਲ ਨੀਡਸ ਹੈ, ਜੋ ਵੀ ਰਿਕੁਆਇਰਮੈਂਟਸ ਆਫ the schooling ਹੈਗੀ ਹੈ। ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ, ਅਸੀਂ ਦੇਖ ਰਹੇ ਹਾਂ, ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫੀਸਰ ਲੈਵਲ ਤੇ ਜਾ ਕੇ, ਉਹ ਗਰਾਊਂਡ ਲੈਵਲ ਤੇ ਜਾ ਕੇ ਸਕੂਲ ਨੂੰ ਅਡਾਪਟ ਕਰਨ ਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ, ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ, ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਤੇ ਆਪਣੇ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ। ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ, ਮਲਟੀ ਫੈਸੇਟਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲਿੱਤਾ ਹੈ, ਤਾਂ ਕਿ ਇੱਕ ਉਹਨਾਂ ਨੂੰ ਮਲਟੀ ਡਾਇਮੈਂਸ਼ਨਲ ਆਊਟਲੁੱਕ ਮਿਲ ਸਕੇ ਸਕੂਲਸ ਦੇ ਵੱਲੋਂ, ਉਹਨਾਂ ਨੂੰ ਰੀਅਲ ਗਰਾਊਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ, through the directly through the administration and the personal efforts of the officers. ਤਾਂ ਇੱਕ ਸਟੈਪ ਹੈ ਜੀ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਮੈਂਟੋਰਸ਼ਿਪ ਪੰਜਾਬ ਵਿੱਚ ਤੁਹਾਨੂੰ ਦਿੱਤੀ ਗਈ ਹੈ ਸਰ?
ਅ, ਹਰ ਇੱਕ ਆਫੀਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ ਜਿਹਦੇ 'ਚ ਉਹ ਪਰਸਨਲ ਅਟੈਂਸ਼ਨ ਦੇਗਾ, which I think is a very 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 good step, ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲਏਗਾ, ਇੱਕ ਸੈਂਸ ਆਫ ਓਨਰਸ਼ਿਪ, ਇੱਕ ਸੈਂਸ ਆਫ ਬਿਲੋਂਗਿੰਗਨੈਸ the concept ਹੁੰਦਾ ਹੈ। ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ, ਤਾਂ ਕਿ ਹਰ ਇੱਕ ਗਵਰਨਮੈਂਟ ਆਫੀਸ਼ੀਅਲ ਕਿੰਨੀ ਵੀ ਪੋਜੀਸ਼ਨ ਤੇ, may it be the I A S level officers, ਜਿਨ੍ਹਾਂ ਦੇ ਵਿੱਚ ਕੀ ਡੀਸੀ ਲੈਵਲ ਹੋ ਗਿਆ, ਐਸਐਸਪੀ ਲੈਵਲ ਦੇ ਆਫੀਸਰਸ ਵੀ ਹੈ ਇਸ ਲਿਸਟ ਦੇ ਵਿੱਚ, ਤਾਂ ਜਦੋਂ ਉਹ ਓਨਰਸ਼ਿਪ ਲੈਣਗੇ, ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ with all their wherewithal, ਜਿਹੜੀ ਵੀ ਉਹਨਾਂ ਦੇ ਮਾਈਟ, ਉਹਨਾਂ ਦਾ ਥਰੂ there official ਕੈਪੈਸਿਟੀਜ਼ ਹੈ, ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ ਤੇ ਜਾਣ ਲਈ it will be a great help ਜੀ। ਬੀਇੰਗ ਫਰੋਮ ਪੰਜਾਬ ਇਟਸੈਲਫ, ਮੇਰਾ ਆਪਣਾ ਇੱਕ, I can ਸੇ, ਇੱਕ ਨਿੱਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ, ਆਪਣੀ ਧਰਤੀ ਲਈ ਕੁਝ ਕਰਾਂ, ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ। ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸੀਗਾ ਇਹਦੇ ਵੱਲ ਫੋਕਸ ਸੀ, ਇੱਕ ਅਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ, ਆਪਣੇ ਏਰੀਆ ਦੇ, ਆਪਣੇ ਪੰਜਾਬ ਦੇ ਲਈ ਕੀ ਹੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ। ਤਾਂ ਉਸੇ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ, ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ, ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ।